ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਜਿਹੜਾ ਬੱਚਿਆਂ ਨੇ Group D ਦੀ ਭਰਤੀ ਦੇ ਫਾਰਮ ਭਰੇ ਹੋਏ ਸੀਗੇ, ਠੀਕ ਹੈ ਜੀ, ਉਹਨਾਂ ਕੈਂਡੀਡੇਟਾਂ ਵਾਸਤੇ ਇੱਕ ਭਾਈ ਬਹੁਤ ਵੱਡੀ ਖੁਸ਼ਖਬਰੀ ਲੈ ਕੇ ਆਏ ਆ, ਠੀਕ ਹੈ ਜੀ। ਤੇ ਵੀਡੀਓ ਨੂੰ ਸਾਰੇ ਬੱਚਿਆਂ ਨੇ ਐਂਡ ਤੱਕ ਵੇਖਣਾਗਾ, ਕੀ ਇਹਦਾ ਸਿਲੇਬਸ ਰਹਿਣ ਵਾਲਾ ਗਾ, ਕਦੋਂ ਇਹਦਾ ਪੇਪਰ ਹੋਊਗਾ, ਸਾਰੇ ਡਾਊਟ ਤੁਹਾਡੇ ਮੈਂ ਆਹ ਵੀਡੀਓ ਦੇ ਵਿੱਚ ਕੰਪਲੀਟ ਕਰ ਦੂੰਗਾ, ਠੀਕ ਹੈ ਜੀ। ਉਸ ਤੋਂ ਪਹਿਲਾਂ ਦੱਸਣਾ ਚਾਹੁੰਦਾ ਰਾਜੇ ਤੁਹਾਨੂੰ ਮੈਂ ਕਿ ਆਪਣਾ ਲਾਈਵ ਬੈਚ ਆ ਰਾਜੇ ਜਿਹੜਾ, ਉਹ ਸਟਾਰਟ ਹੋ ਰਿਹਾ ਦਸ ਜੂਨ ਤੋਂ। ਜੇਕਰ ਇਹ ਲਾਈਵ ਬੈਚ ਦੇ ਵਿੱਚ ਇਹ ਹੁੰਦਾ ਰਾਜੇ, ਤੁਸੀਂ ਇਹਦੇ ਡਾਊਟ ਨਾਲ ਦੇ ਨਾਲ ਪੁੱਛ ਸਕਦੇ ਹੋ। ਬਾਕੀ ਜੇ ਕੋਈ ਬੱਚਾ ਅਟੈਂਡ ਨਹੀਂ ਵੀ ਕਰ ਸਕਦਾ ਤਾਂ ਉਹਨੂੰ ਉਹੀ ਕਲਾਸ ਰਿਕਾਰਡਡ ਫਾਰਮ ਦੇ ਵਿੱਚ ਮਿਲ ਜਾ ਕਰੂਗੀ ਆਪਣੇ ਬੈਚ ਦੇ ਵਿੱਚ, ਠੀਕ ਹੈ ਜੀ, ਕਿ ਜਦੋਂ ਵੀ ਮਰਜ਼ੀ ਵੀਡੀਓ ਦੇਖ ਸਕਦਾ ਗਾ। ਬਾਕੀ ਤੁਸੀਂ ਆਰੇ ਡਾਊਟ ਆਪਣੇ ਨਾਲ ਦੇ ਨਾਲ ਹੀ ਪੁੱਛ ਸਕਦੇ ਹੋ। ਤੇ ਤਿਆਰੀ ਦਾ ਤੁਹਾਨੂੰ ਪਤਾ ਹੀ ਆਪਣਾ ਤਰੀਕਾ, ਸਿਲੈਕਸ਼ਨਾਂ ਵੀ ਦੋ ਹਜ਼ਾਰ ਚੌਵੀ ਦੀਆਂ ਜਿਵੇਂ ਤੁਹਾਨੂੰ ਦੇਖੀਆਂ ਬਹੁਤ ਵਧੀਆ ਹੋਈਆਂ ਆਪਣੀਆਂ। ਉਸ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹੁੰਦਾ ਜੀ, ਜੇ ਕੋਈ ਕੈਂਡੀਡੇਟ ਬੈਚ ਜੁਆਇਨ ਕਰਨਾ ਚਾਹੁੰਦਾ, ਤੁਸੀਂ ਆਪਣੀ ਐਪ ਡਾਊਨਲੋਡ ਕਰ ਸਕਦੇ ਹੋ ਪਲੇ ਸਟੋਰ ਤੋਂ, ਦੀਪ ਭੁੱਲਰ ਐਜੂਕੇਸ਼ਨ ਆ। ਜਿੰਨਾ ਬੱਚਿਆਂ ਕੋਲੇ ਆਈਫੋਨ ਆ ਰਾਜੇ, ਉਹਨਾਂ ਨੇ ਐਪ ਡਾਊਨਲੋਡ ਕਰਨੀ ਹੈ ਕਲਾਸ ਪਲੱਸ, ਠੀਕ ਹੈ ਜੀ। ਕਲਾਸ ਪਲੱਸ ਵਾਲਾ ਇੱਕ ਕੋਡ ਫਿਲ ਕਰਨਾ ਹੁੰਦਾ ਡਬਲ ਐਕਸ ਰੈਮ। ਆਹ ਨੰਬਰ 'ਤੇ ਤੁਸੀਂ ਮੈਨੂੰ ਕਾਲ ਵੀ ਕਰ ਸਕਦੇ ਹੋ ਐਪ ਪ੍ਰਤੀ ਕਿਸੇ ਵੀ ਬੱਚੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਠੀਕ ਹੈ ਜੀ। ਆਪਣੇ ਕੋਲੇ ਪੰਜਾਬ ਪੁਲਿਸ, ਪਟਵਾਰੀ, ਆਲ ਪੰਜਾਬ ਐਗਜ਼ਾਮ, ਜਿਹਦੇ ਵਿੱਚ ਕਲਰਕ, ਰੇਲਵੇ Group D, ਤੁਹਾਡੇ ਸਾਰੇ ਐਗਜ਼ਾਮ ਕਵਰ ਹੋਣਗੇ। ਸਾਰੇ ਲੈਕਚਰ ਤੁਹਾਨੂੰ ਇੰਗਲਿਸ਼ ਅਤੇ ਪੰਜਾਬੀ ਲੈਂਗੁਏਜ ਦੇ ਵਿੱਚ ਮਿਲਣਗੇ ਰਾਜੇ। ਕੰਟੈਂਟ ਦੀ ਸਾਡੀ ਹੰਡਰਡ ਪਰਸੈਂਟ ਗਾਰੰਟੀ ਹੋਊਗੀ, ਠੀਕ ਹੈ ਜੀ। ਚਲੋ ਚੱਲਦੇ ਆਪਾਂ ਅੱਗੇ। ਤਾਂ ਰਾਜੇ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਬਹੁਤ ਸਾਰੇ ਬੱਚਿਆਂ ਨੇ ਰੇਲਵੇ ਦੀ ਭਰਤੀ ਆਈ ਸੀਗੀ ਆਪਣੀ, ਠੀਕ ਹੈ ਜੀ, Group D ਦੀ। ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ, ਆਪਣੇ ਬੱਚੇ ਊਂ ਤਾਂ ਕਹੀ ਜਾਣਗੇ ਸਰ ਜੀ ਦੂਜੀਆਂ ਸਟੇਟਾਂ ਵਾਲੇ ਆਪਾਂ ਹ ਆਪਣਾ ਹੱਕ ਮਾਰਦੇ ਆ ਜੀ, ਫਲਾਨੇ ਦੂਜੀ ਸਟੇਟ ਵਾਲੇ ਆ ਕੇ ਜੀ ਪੰਜਾਬ ਦੇ ਵਿੱਚ ਨੌਕਰੀਆਂ ਲੈ ਜਾਂਦੇ ਆ, ਬਹੁਤ ਕੁਛ ਕਰਦੇ ਆ ਆਪਣੇ ਬੱਚੇ, ਹੈ ਨਾ, ਇਹ ਗੱਲਾਂ ਪਿੱਛੇ। ਪਰ ਅਜੇ ਜਿਹੜੀਆਂ ਤੁਹਾਡੀਆਂ ਪੋਸਟਾਂ, ਤੁਸੀਂ ਆਪਣੀਆਂ ਪੋਸਟਾਂ ਸਾਰੀਆਂ ਹੀ ਅਦਰ ਸਟੇਟ ਵਾਲੇ ਨੂੰ ਦੇ ਦਿੰਦੇ ਹੋ। ਕਿਉਂਕਿ ਜਿੱਥੋਂ ਤੱਕ ਮੈਂ ਦੇਖਿਆ ਰਾਜੇ, ਜਿੱਥੇ ਵੀ ਤੁਸੀਂ ਮਰਜ਼ੀ ਚਲੇ ਜਾਓ ਆਪਣੇ ਪੰਜਾਬ ਦੇ ਵਿੱਚ, ਤੁਹਾਨੂੰ ਕਿਸੇ ਵੀ ਰੇਲਵੇ ਸਟੇਸ਼ਨ 'ਤੇ ਪੰਜਾਬ ਦਾ ਕਰਮਚਾਰੀ ਬਹੁਤ ਘੱਟ ਮਿਲੂਗਾ। ਜੇ ਕੋਈ ਮਿਲੂਗਾ, ਉਹ ਜਾਂ ਤਾਂ ਡੈਥ ਕੇਸ 'ਤੇ ਲੱਗਿਆ ਵਾ ਹੁੰਦਾ ਗਾ ਜਾਂ ਪ੍ਰੋਵੀਜ਼ਨਲ 'ਤੇ ਲੱਗਿਆ ਵਾ ਹੁੰਦਾ ਗਾ, ਠੀਕ ਹੈ ਜੀ। ਅਤੇ ਤੁਹਾਨੂੰ ਕੋਈ ਵੀ ਕੀ ਕਹਿਣਾ, ਤੁਹਾਨੂੰ ਸੌ ਮਗਰ ਇੱਕ ਕੈਂਡੀਡੇਟ, ਸੌ ਮਗਰ ਇੱਕ ਤਾਂ ਮੈਂ ਬਾਹਲਾ ਕਹਿ ਗਿਆ ਹੋ, ਪੰਜ ਸੌ ਮਗਰ ਤੁਹਾਨੂੰ ਕੋਈ ਇੱਕ ਕੈਂਡੀਡੇਟ ਮਿਲ ਜੇ ਪੰਜਾਬ ਦਾ ਜਿਹੜਾ Group D ਦੇ ਵਿੱਚ ਭਰਤੀ ਹੋਇਆ ਹੋਵੇ। ਕਿਉਂਕਿ Group D ਦੀ ਜਿਹੜੀ ਜਿਹੜੀ ਰੇਲਵੇ ਦੀ ਭਰਤੀ ਹੈ ਨਾ, ਇਹਦੇ ਵਿੱਚ ਸਹੂਲਤਾਂ ਬਹੁਤ ਹੈ। ਇੱਕ ਤਾਂ ਜੇਕਰ ਤੁਹਾਡੇ ਦੋ ਬੱਚੇ ਹੈ ਤਾਂ ਉਹਨਾਂ ਦੀ ਪੜ੍ਹਾਈ ਬਿਲਕੁਲ ਫ੍ਰੀ ਹੈ, ਤੁਸੀਂ ਜਿੱਥੇ ਮਰਜ਼ੀ ਤੁਸੀਂ ਆਪਦੇ ਬੱਚੇ ਨੂੰ ਪੜ੍ਹਾ ਸਕਦੇ ਹੋ ਤਗੜੇ ਤਗੜੇ ਸਕੂਲ ਦੇ ਵਿੱਚ, ਠੀਕ ਹੈ ਜੀ। ਦੂਸਰੀ ਗੱਲ, ਤੁਸੀਂ ਆਲ ਇੰਡੀਆ ਫ੍ਰੀ ਸਫ਼ਰ ਕਰ ਸਕਦੇ ਹੋ ਵਿਦ ਫੈਮਿਲੀ, ਠੀਕ ਹੈ ਜੀ। ਬਾਕੀ ਇੱਕ ਜਨਵਰੀ ਤੋਂ ਰੇਲਵੇ ਦੇ Group D ਦੀ ਭਰਤੀ ਉੱਪਰ ਅੱਠਵਾਂ ਪੇ ਕਮਿਸ਼ਨ ਲੱਗ ਜਾਣਾ, ਜਿਹਦੇ ਕਰਕੇ ਇਹਦੀ ਤਨਖਾਹ ਬਾਏ ਹੈਂਡ ਤੁਹਾਨੂੰ ਪੰਜਾਹ ਤੋਂ ਪਚਵੰਜਾ ਹਜ਼ਾਰ, ਵੈਸੇ ਤੁਹਾਡੀ ਤਨਖਾਹ ਅੱਸੀ ਤੋਂ ਨੱਬੇ ਹਜ਼ਾਰ ਰੁਪਈਆ ਹੋ ਜਾਣੀ ਹੈ ਇਹਦੇ ਵਿੱਚ, ਠੀਕ ਹੈ ਜੀ। ਅਤੇ ਪੇਪਰ ਬਿਲਕੁਲ ਸੌਖਾ ਅਤੇ ਸਭ ਤੋਂ ਵੱਧ ਵੈਕੈਂਸੀਆਂ ਵੀ ਇਹਦੇ ਵਿੱਚ ਆਪਣੀਆਂ ਪੰਜਾਬ ਦਾ ਕੋਟਾ, ਹਰਿਆਣਾ, ਰਾਜਸਥਾਨ, ਇਹਨਾਂ ਕੋਟਾ ਸਭ ਤੋਂ ਜ਼ਿਆਦਾ ਹੈ, ਕਿਉਂਕਿ ਆਪਾਂ ਨਾਰਥ ਰੇਲਵੇ ਦੇ ਵਿੱਚ ਆ ਜਾਂਦੇ ਆ, ਠੀਕ ਹੈ ਜੀ। ਅਤੇ ਕਹਿਣ ਦਾ ਮਤਲਬ ਕਿ ਪੰਜਾਬੀ ਹੈ ਜਿਹੜੇ ਆਪਣੇ ਪੰਜਾਬ ਦੇ ਕੈਂਡੀਡੇਟ, ਉਹ ਇਹ ਜੋਬ ਕਰਕੇ ਖੁਸ਼ੀ ਨਹੀਂ, ਪਤਾ ਨਹੀਂ ਕੀ ਚੱਕਰ ਹੈ, ਆਪਣੀਆਂ ਸਾਰੀਆਂ ਜੋਬ ਹੀ ਇਹਨਾਂ ਨੂੰ ਦੇ ਦਿੰਦੇ ਆ ਅਦਰ ਸਟੇਟ ਵਾਲੇ ਨੂੰ। ਜਿੰਨੀਆਂ ਆਪਣੀਆਂ ਪੋਸਟਾਂ ਆਪਣੀਆਂ ਪੋਸਟਾਂ ਦੇ ਹਰਿਆਣਾ ਦੇ ਰਾਜਸਥਾਨ ਲੱਗਦਾ, ਪੰਜਾਬ ਦੇ ਕੈਂਡੀਡੇਟਾਂ ਦੀਆਂ ਪੋਸਟਾਂ ਖਾਲੀ ਦੀਆਂ ਖਾਲੀ ਰਹਿੰਦੀਆਂ।
ਖਾਲੀ ਦੇ ਖਾਲੀ ਮਤਲਬ ਕਿ ਪੰਜਾਬ ਵਾਲੀਆਂ ਪੋਸਟਾਂ ਪਰ ਹਰਿਆਣੇ ਅਤੇ ਰਾਜਸਥਾਨ ਨੂੰ ਦੇ ਦਿੱਤੀਆਂ ਜਾਂਦੀਆਂ, ਜਦੋਂ ਆਪਣੇ ਕੈਂਡੀਡੇਟ ਇਹਦੇ 'ਚ ਲੱਗਦੇ ਨਹੀਂ ਹੈਗੇ। ਤੁਹਾਨੂੰ ਪਤਾ ਹੋਣਾ ਰਾਜੇ, ਬਹੁਤ ਸਾਰੇ ਬੱਚਿਆਂ ਨੇ ਇਹਦੇ 'ਚ ਅਪਲਾਈ ਕੀਤਾ ਸੀ। ਅਪਲਾਈ ਕਰਨ ਦੇ ਸਮੇਂ ਇਹਦੇ ਵਿੱਚ ਜਿਹੜੀ ਵੈਕੈਂਸੀਆਂ ਸੀਗੀਆਂ, ਉਹ ਹੈਗੀਆਂ ਸੀਗੀਆਂ ਬੱਤੀ ਹਜ਼ਾਰ ਚਾਰ ਸੌ ਅਠੱਤੀ, ਜਿਹਦੇ ਵਿੱਚ ਜੇਕਰ ਤੁਸੀਂ ਦੇਖੋ, ਇੱਥੇ ਨਾ ਲਿਖਿਆ ਨਹੀਂ ਹੋਇਆ। ਆਪਾਂ ਆਉਣੇ ਆ ਆਹ ਰੇਲਵੇ ਦੇ ਵਿੱਚ, ਨਾਰਥ ਰੇਲਵੇ ਦੇ ਵਿੱਚ ਆਉਣੇ ਆ, ਆਪਣੀਆਂ ਸੰਤਾਲੀ ਸੌ ਪਚਾਸੀ ਪੋਸਟਾਂ ਆਈਆਂ। ਠੀਕ ਹੈ ਜੀ, ਕਿੰਨੀਆਂ ਪੋਸਟਾਂ? ਸੰਤਾਲੀ ਸੌ ਪਚਾਸੀ। ਕਹਿਣ ਦਾ ਮਤਲਬ ਕਿ ਆਲ ਇੰਡੀਆ ਦੇ ਵਿੱਚ ਸਭ ਤੋਂ ਵੱਧ ਪੋਸਟਾਂ ਆਪਣੇ ਦੀਆਂ ਆਈਆਂ, ਨਾਰਥ ਰੇਲਵੇ ਦੀਆਂ ਸਭ ਤੋਂ ਜ਼ਿਆਦਾ ਪੋਸਟਾਂ ਆਈਆਂ। ਤਾਂ ਹੁਣ ਰਾਜੇ ਕੀ ਕਰਿਆ ਇਹਨਾਂ ਨੇ, ਰੇਲਵੇ ਨੇ ਇੱਕ ਨਵਾਂ ਨੋਟਸ ਨੋਟਸ ਕੱਢਿਆ ਹੁਣ। ਠੀਕ ਹੈ ਜੀ, ਉਹ ਨੋਟਸ ਦੇ ਵਿੱਚ ਰੇਲਵੇ ਕਹਿੰਦਾ ਜੀ, ਜਿਹੜੀਆਂ ਤੁਹਾਡੀਆਂ ਪੋਸਟਾਂ ਬੱਤੀ ਹਜ਼ਾਰ ਹੈ, ਇਹਨਾਂ ਨੂੰ ਵਧਾ ਕੇ ਅਸੀਂ ਸੱਤਰ ਹਜ਼ਾਰ ਪਲੱਸ ਕਰ ਰਹੇ ਹਾਂ ਜੀ। ਤਾਂ ਜਿੰਨਾ ਬੱਚਿਆਂ ਨੇ ਰਾਜੇ ਇਹ ਅਪਲਾਈ ਕੀਤਾ ਸੀਗਾ ਫਾਰਮ, ਉਹਨਾਂ ਦਾ ਇੱਕ ਫਾਇਦਾ ਬਹੁਤ ਵੱਡਾ ਇਹ ਹੋ ਜਾਣਾਗਾ ਕਿ ਜਿਹੜਾ ਕੰਪੀਟੀਸ਼ਨ ਪਹਿਲਾਂ ਬੱਤੀ ਹਜ਼ਾਰ ਚਾਰ ਸੌ ਅਠੱਤੀ ਵੈਕੈਂਸੀਆਂ ਦਾ ਸੀਗਾ, ਵੈਕੈਂਸੀਆਂ ਇਹਨਾਂ ਨੇ ਦੁੱਗਣੇ ਤੋਂ ਵੀ ਜ਼ਿਆਦਾ ਕਰਤੀਆਂ। ਠੀਕ ਹੈ ਜੀ, ਦੁੱਗਣੇ ਤੋਂ ਵੀ ਜ਼ਿਆਦਾ ਵੈਕੈਂਸੀਆਂ ਕਰਤੀਆਂ, ਸੱਤਰ ਹਜ਼ਾਰ ਪਲੱਸ ਵੈਕੈਂਸੀਆਂ ਤੁਹਾਡੀਆਂ ਹੋਣ ਜਾ ਰਹੀਆਂ। ਨੋਟਿਸ ਆ ਗਿਆ। ਭਰਤੀ ਦੇ ਉੱਪਰ ਕੇਸ ਲੱਗਣ ਕਰਕੇ ਰਾਜੇ ਥੋੜ੍ਹਾ ਜਿਹਾ ਚੱਕਰ ਹੋਇਆ ਪਿਆ ਗਾ, ਪਰ ਪਰ ਕੇਸ ਤਾਂ ਲੱਗਦੇ ਹੀ ਰਹਿੰਦਾ, ਕੋਈ ਏਡੀ ਵੱਡੀ ਗੱਲ ਨਹੀਂ ਹੈਗੀ। ਅਤੇ ਪੇਪਰ ਤੁਹਾਡਾ ਹੋਣਾ ਰਾਜੇ ਦਾ ਨਵੰਬਰ ਦੇ ਵਿੱਚ, ਨਵੰਬਰ ਦੇ ਫਸਟ ਵੀਕ ਜਾਂ ਅਕਤੂਬਰ ਦੇ ਲਾਸਟ ਵੀਕ ਤੋਂ ਸ਼ੁਰੂ ਹੋ ਜਾਊਗਾ। ਠੀਕ ਹੈ ਜੀ, ਤੁਹਾਡਾ ਆਹ ਡੇਟਾਂ ਨੂੰ ਪੇਪਰ ਹੋਣਾ। ਮੇਰੇ ਸੌ ਪਰਸੈਂਟ ਤਾਂ ਤੁਹਾਡਾ ਨਵੰਬਰ ਤੋਂ ਹੀ, ਪਹਿਲੇ ਨਵੰਬਰ ਤੋਂ ਹੀ ਤੁਹਾਡੇ ਪੇਪਰ ਸ਼ੁਰੂ ਹੋ ਜਾਣੇ ਇਹਦੇ ਵਿੱਚ। ਹੁਣ ਸਿਲੇਬਸ ਦੇਖ ਲਓ ਇਹਦਾ ਕੀ ਹੈਗਾ। ਸਿਲੇਬਸ ਦੇ ਵਿੱਚ ਬਿਲਕੁਲ ਹੀ ਡਰਨ ਦੀ ਲੋੜ ਨਹੀਂ ਹੈਗੀ ਰਾਜੇ। ਠੀਕ ਹੈ ਜੀ, ਪੱਚੀ ਨੰਬਰ ਦਾ ਮੈਥ ਆਉਣਾ ਗਾ, ਤੀਹ ਨੰਬਰ ਦੀ ਰੀਜ਼ਨਿੰਗ ਆਉਣੀ ਹੈ। ਠੀਕ ਹੈ ਜੀ, ਦੋ ਸਬਜੈਕਟ ਹੀ ਤੁਹਾਡੇ ਪਚਵੰਜਾ ਨੰਬਰ ਕਵਰ ਕਰ ਰਹੇ ਆ। ਜਨਰਲ ਸਾਇੰਸ ਤੁਹਾਡੀ ਵੀਹ ਨੰਬਰ ਦੀ ਆਉਣੀ ਹੈ, ਜਿਹਦੇ ਵਿੱਚੋਂ ਛੇ ਤੋਂ ਸੱਤ ਨੰਬਰਾਂ ਦੇ ਤੁਹਾਡੇ ਕਰੰਟ ਅਫੇਅਰ ਹੋਣਗੇ ਜੀ, ਤਿੰਨ ਤੋਂ ਚਾਰ ਨੰਬਰਾਂ ਦੀ ਤੁਹਾਡੀ ਪੋਲਿਟੀ ਹੋਊਗੀ। ਠੀਕ ਹੈ ਜੀ, ਦੋ ਤੋਂ ਤਿੰਨ ਨੰਬਰਾਂ ਦੀ ਤੁਹਾਡੀ ਮਾਡਰਨ ਹਿਸਟਰੀ ਹੋਊਗੀ, ਦੋ ਕੁ ਨੰਬਰਾਂ ਦਾ ਤੁਹਾਡੀ ਇਕੋਨੋਮੀ ਹੋਊਗੀ, ਦੋ ਨੰਬਰਾਂ ਦੀ ਤੁਹਾਡੀ ਜੀਓਗ੍ਰਾਫੀ ਹੋਊਗੀ। ਠੀਕ ਹੈ ਜੀ, ਕਿੰਨੇ ਬਣ ਗਏ? ਸੱਤ ਤੇ ਚਾਰ ਗਿਆਰਾਂ, ਗਿਆਰਾਂ ਤੇ ਤਿੰਨ ਚੌਦਾਂ, ਚੌਦਾਂ ਤੇ ਚਾਰ ਅਠਾਰਾਂ। ਠੀਕ ਹੈ ਜੀ, ਬਾਕੀ ਤੁਹਾਡੀ ਐਂਸੀਐਂਟ ਤੇ ਮੀਡੀਏਵਲ ਦੇ ਵਿੱਚੋਂ ਵੀ ਇੱਕ ਅੱਧਾ ਨੰਬਰ ਦਾ ਪ੍ਰਸ਼ਨ ਪਾ ਸਕਦੇ ਆ ਜਾਂ ਤੁਹਾਡੇ ਵਿੱਚੋਂ ਕਰ ਦੇਣਗੇ। ਇਹ ਹੋਣਾ ਤੁਹਾਡਾ ਸਿਲੇਬਸ ਸਾਰਾ ਨੋਰਮਲ ਜਿਹਾ ਹੀ ਹੈਗਾ। ਇਹ ਤੋਂ ਬਾਅਦ ਜਨਰਲ ਸਾਇੰਸ, ਜਨਰਲ ਸਾਇੰਸ ਦੇ ਵਿੱਚ ਆਊਗਾ ਤੁਹਾਡਾ ਭੌਤਿਕ ਵਿਗਿਆਨ, ਜਿਹਨੂੰ ਫਿਜ਼ਿਕਸ ਕਹਿ ਦਿੰਦੇ ਆ, ਰਸਾਇਣਿਕ ਵਿਗਿਆਨ ਜਿਹਨੂੰ ਕੈਮਿਸਟਰੀ ਕਹਿ ਦਿੰਦੇ ਆ, ਅਤੇ ਜੀਵ ਵਿਗਿਆਨ ਜਿਹਨੂੰ ਆਪਾਂ ਬਾਇਓਲੋਜੀ ਕਹਿ ਦਿੰਦੇ ਹਾਂ। ਬਸ ਇਹਨਾਂ ਦੇ ਵਿੱਚੋਂ ਪੱਚੀ ਨੰਬਰਾਂ ਦਾ ਆਉਣਾ, ਬਸ ਆਹੀ ਹੈ। ਇਹਦੇ ਵਾਸਤੇ ਨਾ ਤਾਂ ਤੁਹਾਨੂੰ ਕੰਪਿਊਟਰ ਪੜ੍ਹਨ ਦੀ ਲੋੜ ਹੈਗੀ, ਨਾ ਤਾਂ ਇਹ 'ਚ ਕੰਪਿਊਟਰ ਆਵੇ, ਨਾ ਇਹਦੇ ਵਿੱਚ ਪੰਜਾਬ ਜੀ ਕੇ ਆਵੇ, ਨਾ ਇਹਦੇ ਵਿੱਚ ਪੰਜਾਬੀ ਲੈਂਗੁਏਜ ਆਵੇ, ਨਾ ਇਹਦੇ ਵਿੱਚ ਇੰਗਲਿਸ਼ ਲੈਂਗੁਏਜ ਆਵੇ। ਠੀਕ ਹੈ ਜੀ, ਕਹਿਣ ਦਾ ਮਤਲਬ ਕਿ ਚਾਰ ਸਬਜੈਕਟ ਤੁਹਾਨੂੰ ਪੜ੍ਹਨ ਦੀ ਕੋਈ ਲੋੜ ਨਹੀਂ ਹੈਗੀ। ਦੇਖੋ ਜੀ, ਮੈਥ ਅਤੇ ਰੀਜ਼ਨਿੰਗ ਦੇ ਵਿੱਚ ਪਕੜ ਬਣਾ ਲਈ ਜੇਕਰ ਤੁਸੀਂ ਪਚਵੰਜਾ ਦੇ ਵਿੱਚੋਂ ਪੰਜਾਹ ਨੰਬਰ ਵੀ ਲਿਜਾ ਸਕਦੇ ਹੋ। ਠੀਕ ਹੈ ਜੀ, ਆਪਾਂ ਸਭ ਤੋਂ ਜ਼ਿਆਦਾ ਜਿਹੜਾ ਜ਼ੋਰ ਦੇਣਾ ਗਾ ਆਹ ਤਿੰਨ ਸਬਜੈਕਟਾਂ ਦੇ ਉੱਪਰ ਦੇਣਾ ਗਾ। ਠੀਕ ਹੈ ਜੀ, ਇਹ ਤਾਂ ਆਪਾਂ ਕਵਰ ਕਰ ਹੀ ਲੈਣਾ ਕਿਉਂਕਿ ਇਹ ਤਾਂ ਵੀਹ ਨੰਬਰ ਦਾ ਗਾ। ਬਾਕੀ ਦਾ ਜੇ ਜੇਕਰ ਕੋਈ ਬੱਚੇ ਦੀ ਤਿਆਰੀ ਕਰਨਾ ਵੀ ਚਾਹੁੰਦਾ ਗਾ, ਬਿਲਕੁਲ ਜ਼ੀਰੋ ਲੈਵਲ ਤੋਂ ਕਰਨਾ ਚਾਹੁੰਦਾ, ਤਾਂ ਦਸ ਜੂਨ ਤੋਂ ਆਪਣੀਆਂ ਕਲਾਸ ਸਟਾਰਟ ਨੇ ਰਾਜੇ ਐਪ ਦੇ ਉੱਪਰ, ਤੇ ਜਿਨ੍ਹਾਂ ਬੱਚਿਆਂ ਨੇ ਰੇਲਵੇ ਦੀ ਤਿਆਰੀ ਕਰਨੀ ਹੈ ਤਾਂ ਤੁਸੀਂ ਰਾਜੇ ਆਪਣਾ Group D ਦਾ ਬੈਚ ਲੈ ਸਕਦੇ ਹੋ, ਜਿਹੜਾ ਕਿ ਆਪਣੇ ਬੈਚ ਦਾ ਨਾਮ ਹੈਗਾ ਆਲ ਪੰਜਾਬ ਐਗਜ਼ਾਮ। ਠੀਕ ਹੈ ਜੀ। ਉਹਦੇ ਵਿੱਚੋਂ ਤੁਹਾਨੂੰ ਜਨਰਲ ਸਾਇੰਸ, ਮੈਥ, ਰੀਜ਼ਨਿੰਗ ਤੇ ਜਨਰਲ ਅਵੇਅਰਨੈਸ, ਬਸ ਇਹੀ ਸਬਜੈਕਟ ਕਰਨੇ, ਬਾਕੀ ਤੁਸੀਂ ਨਹੀਂ ਕਰਨੇ। ਠੀਕ ਹੈ ਜੀ। ਤਾਂ ਆਹ ਪ੍ਰੋਸੈਸ ਆ ਰਾਜੇ, ਤੇ ਤੁਹਾਨੂੰ ਬਹੁਤ ਵੱਡਾ ਫਾਇਦਾ ਹੋਗਾ। ਤੁਹਾਡੀਆਂ ਵੈਕੈਂਸੀਆਂ ਸੱਤਰ ਹਜ਼ਾਰ ਪਲੱਸ ਹੋ ਗਈਆਂ, ਜਿਹਦੇ ਕਰਕੇ ਰਾਜੇ ਜਿਹੜਾ ਬੱਚਾ ਲੱਗ ਗਿਆ, ਮੈਂ ਕਹਿੰਦਾ ਕਿ ਉਹ ਪੰਜਾਬ ਦੀ ਜੋਬ ਨਹੀਂ ਝਾਕਦਾ ਵੀ ਨਹੀਂ। ਕਾਰਨ ਕੀ ਹੈ? ਕਾਰਨ ਇੱਕ ਤਾਂ ਇਹ ਹੈ ਰਾਜੇ, ਜਿਹੜੀਆਂ ਰੇਲਵੇ ਦੀਆਂ ਤਨਖਾਹਾਂ ਹੈਗੀਆਂ, ਠੀਕ ਹੈ ਜੀ, ਉਹ ਪੰਜਾਬ ਪੰਜਾਬ ਗੌਰਮੈਂਟ ਤੋਂ ਤਨਖਾਹਾਂ ਤੋਂ ਜ਼ਿਆਦਾ ਤਨਖਾਹਾਂ ਹੈਗੀਆਂ। ਕਾਰਨ ਕੀ ਹੈ? ਕਿਉਂਕਿ ਪੰਜਾਬ ਸਰਕਾਰ ਤਨਖਾਹਾਂ ਤਾਂ ਦਿੰਦੀ ਹੈ, ਪਰ ਜਿਹੜੀ ਰੇਲਵੇ ਰਾਜੇ ਨਾਲ ਭੱਤੇ ਬਹੁਤ ਦਿੰਦੀ ਆ। ਰੇਲਵੇ ਦੇ ਵਿੱਚ ਭੱਤੇ ਬਹੁਤ ਮਿਲਦੇ ਆ ਐਕਸਟਰਾ, ਠੀਕ ਹੈ ਜੀ, ਜਿੰਨਾ ਜਿਹੜੇ ਕਿ ਪੰਜਾਬ ਗੌਰਮੈਂਟ ਦੀ ਤਨਖਾਹ ਨਾਲੋਂ ਕਿਤੇ ਜ਼ਿਆਦਾ ਵਗ ਜਾਂਦੇ ਆ। ਬਾਕੀ ਪੰਜਾਬ ਦੇ ਵਿੱਚ ਆਪਣਾ ਸੱਤਵਾਂ ਪੇ ਕਮਿਸ਼ਨ ਲੱਗ ਚੱਲ ਰਿਹਾ ਹਜੇ, ਤੇ ਇੱਧਰ ਚੱਲਣਾ ਅੱਠਵਾਂ, ਇੱਧਰ ਚੱਲਣਾ ਅੱਠਵਾਂ। ਤੁਸੀਂ ਆਪ ਦੇਖੋ ਕਿੰਨਾ ਜ਼ਿਆਦਾ ਫਰਕ ਹੈ। ਬਾਕੀ ਇਹਦੇ ਵਿੱਚ ਰਾਜੇ ਦੋ ਚੀਜ਼ਾਂ ਹੋਰ ਆ, ਪੰਜਾਬ ਦੀ ਕਿਸੇ ਵੀ ਜੋਬ ਦੇ ਵਿੱਚ ਪੈਨਸ਼ਨ ਨਹੀਂ ਹੈਗੀ, ਇਹਦੇ ਵਿੱਚ ਪੈਨਸ਼ਨ ਹੈਗੀ। ਦੂਸਰੀ ਸਭ ਤੋਂ ਵੱਡੀ, ਜਦੋਂ ਤੁਸੀਂ ਕਹ ਲਓ ਰਿਟਾਇਰਮੈਂਟ ਹੋਣਾਗਾ ਤਾਂ ਤੁਸੀਂ ਪਚਵੰਜਾ ਸਾਲ ਦੀ ਉਮਰ ਵਿੱਚ ਰਿਟਾਇਰਮੈਂਟ ਲੈ ਕੇ ਆਪਣੇ ਬੱਚੇ ਨੂੰ ਵੀ ਆਪਦੀ ਜਗ੍ਹਾ 'ਤੇ ਨੌਕਰੀ ਰਖਵਾ ਸਕਦੇ ਹੋ, ਦੂਜਾ ਫਾਇਦਾ। ਤੀਜਾ ਫਾਇਦਾ ਰਾਜੇ ਇਹਦੇ ਵਿੱਚ ਕੀ ਹੈਗਾ? ਤੀਸਰਾ ਸਭ ਤੋਂ ਵੱਡਾ ਫਾਇਦਾ ਹੈਗਾ, ਰੱਬ ਨਾ ਕਰੇ ਡੈਥ ਕੇਸ, ਜਿਵੇਂ ਕਿ ਪੰਜਾਬ ਦੀਆਂ ਭਰਤੀਆਂ ਵਿੱਚ ਮੰਨ ਲਓ ਜੇ ਕਿਸੇ ਕੈਂਡੀਡੇਟ ਦੀ ਮੰਨ ਲਓ ਕੋਈ ਅਣਹੋਣੀ ਘਟਨਾ ਦੇ ਵਿੱਚ ਡੈਥ ਹੋ ਜਾਂਦੀ ਹੈ ਤਾਂ ਉਹਦੇ ਮਗਰ ਕਿਸੇ ਨੂੰ ਜੋਬ ਨਹੀਂ ਮਿਲਦੀ, ਹੈ ਨਾ? ਇਹਦੇ ਵਿੱਚ ਜੋਬ ਵੀ ਮਿਲਦੀ ਹੈ। ਤਾਂ ਕਰਕੇ ਕਹਿ ਰਿਹਾ ਰਾਜੇ, ਤੁਸੀਂ ਆਪਦਾ ਹੱਕ ਛੱਡਿਆ ਨਾ ਕਰੋ। ਆਪਦਾ ਹੱਕ ਤੁਸੀਂ ਦੂਜਿਆਂ ਨੂੰ ਦੇਈ ਜਾਂਦੇ ਹੋ। ਪੰਜਾਬ ਦੇ ਵਿੱਚ ਜਦੋਂ ਤੁਹਾਡਾ ਕੋਈ ਹੱਕ, ਜਦੋਂ ਤੁਹਾਡਾ ਹੱਕ ਲੈਂਦਾ, ਤੁਸੀਂ ਰੌਲਾ ਪਾਉਣ ਲੱਗ ਜਾਂਦੇ ਹੋ। ਠੀਕ ਹੈ। ਤਾਂ ਜਿੰਨਾ ਕੈਂਡੀਡੇਟ ਨੇ ਭਰਤੀ ਭਰੀ ਆ ਬਈ, ਤਿਆਰੀ ਸ਼ੁਰੂ ਕਰ ਦਿਓ। ਆਪਾਂ ਕੋਈ ਵੀ ਵੈਕੈਂਸੀ ਇਸ ਵਾਰ ਅਦਰ ਸਟੇਟ ਦੇ ਵਿੱਚ ਨਹੀਂ ਜਾਣ ਦੇਣੀ। ਠੀਕ ਹੈ ਜੀ। ਆਪਾਂ ਵੈਕੈਂਸੀਆਂ ਆਪਦੀਆਂ ਪੰਜਾਬ ਦੀਆਂ ਵੈਕੈਂਸੀਆਂ ਪੰਜਾਬ ਦੇ ਵਿੱਚ ਰੱਖਣੀਆਂ। ਸਹੂਲਤਾਂ ਤੁਹਾਨੂੰ ਮੈਂ ਦੱਸਤੀਆਂ ਕਿੰਨੀਆਂ ਹੈਗੀਆਂ। ਠੀਕ ਹੈ ਜੀ। ਧੰਨਵਾਦ ਮੇਰੇ ਦੋਸਤੋ, ਜਿਉਂਦੇ ਵਸਦੇ।